ਅਮਰੀਕਾ ਦੀ ਅਦਾਲਤ ਨੇ ਯੂਐਸ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀ ਟੈਰਿਫ ਲਗਾਉਣ ਦੀ ਸ਼ਕਤੀ ਤੇ ਲਗਾਈ ਰੋਕ, ਕੈਨੇਡਾ ਅਤੇ ਹੋਰ ਦੇਸ਼ਾਂ ਤੇ ਨਹੀਂ ਲੱਗਣਗੇ ਟੈਰਿਫ। ਯੂਐਸ the court of international trade ਨੇ ਇੱਕ ਮਹੱਤਵਪੂਰਨ ਫੈਸਲਾ ਦਿੰਦਿਆਂ ਹੋਇਆਂ ਇਹ ਕਿਹਾ ਹੈ ਕਿ ਯੂਐਸ ਦੇ ਪ੍ਰੈਜ਼ੀਡੈਂਟ ਆਪਣੇ ਇਖਤਿਆਰਾਂ ਯਾਨੀ ਪਾਵਰਸ ਦਾ ਗਲਤ ਫਾਇਦਾ ਚੁੱਕ ਕੇ ਮਨਮਰਜ਼ੀ ਨਾਲ ਟੈਰਿਫ ਨਹੀਂ ਲਗਾ ਸਕਦੇ। ਇਹ ਫੈਸਲਾ International Emergency Economic Powers Act ਦੇ ਅਧੀਨ ਲਾਏ ਗਏ ਟੈਰਿਫਸ ਲਈ ਲਾਗੂ ਹੋਵੇਗਾ। ਇਹ ਕਾਨੂੰਨ ਪ੍ਰੈਜ਼ੀਡੈਂਟ ਨੂੰ ਐਮਰਜੈਂਸੀ ਹਾਲਾਤ ਵਿੱਚ ਕੁਝ ਅਸਥਾਈ ਆਰਥਿਕ ਕਦਮ ਚੁੱਕਣ ਦੀ ਇਜਾਜ਼ਤ ਦਿੰਦਾ ਹੈ, ਪਰ ਇਸ ਦੇ ਹੇਠ ਮਨਚਾਹੇ ਟੈਕਸ ਲਾਉਣ ਦੀ ਆਜ਼ਾਦੀ ਨਹੀਂ ਮਿਲਦੀ। ਇਹ ਫੈਸਲਾ ਤਿੰਨ ਜੱਜਾਂ ਦੀ ਪੈਨਲ ਵੱਲੋਂ ਇਕੱਠਿਆਂ ਲਿਖਿਆ ਗਿਆ ਹੈ, ਜਿਸ ਦੇ ਵਿੱਚ ਇੱਕ ਜੱਜ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਨਿਯੁਕਤ ਕੀਤਾ ਗਿਆ ਸੀ। ਕੋਰਟ ਨੇ ਆਪਣੇ ਫੈਸਲੇ ਦੇ ਵਿੱਚ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ International Emergency Economic Powers Act ਦੀ ਸ਼ਬਦਾਵਲੀ ਕਹਿੰਦੇ ਕਿ ਇਹ ਨਹੀਂ ਦੱਸਦੀ ਕਿ ਪ੍ਰੈਜ਼ੀਡੈਂਟ ਜਿਹੜਾ ਵੀ ਟੈਰਿਫ ਚਾਹੇ ਔਰ ਜਿਹੜਾ ਵੀ ਰੇਟ ਚਾਹੇ ਉਹ ਲਗਾ ਸਕਦਾ ਹੈ। ਕੋਰਟ ਨੇ ਇਹ ਵੀ ਕਿਹਾ ਕਿ ਜੇ ਇਹ ਟੈਕਸ ਲਾਉਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਤਾਂ ਇਹ ਯੂਐਸ ਕਨਸਟੀਟਿਊਸ਼ਨ ਦੀ ਉਲੰਘਣਾ ਹੋਵੇਗੀ, ਕਿਉਂਕਿ ਸੰਵਿਧਾਨ ਅਨੁਸਾਰ ਟੈਕਸਸ ਅਤੇ ਟੈਰਿਫਸ ਲਗਾਉਣ ਦਾ ਅਸਲ ਹੱਕ ਕਾਂਗਰਸ ਦੇ ਕੋਲ ਹੈ। ਹਾਲਾਂਕਿ ਕਾਂਗਰਸ ਨੇ ਕਈ ਸਾਲਾਂ ਦੌਰਾਨ ਕੁਝ ਅਖਤਿਆਰ ਪ੍ਰੈਜ਼ੀਡੈਂਟ ਨੂੰ ਡੈਲੀਗੇਟ ਕੀਤੇ ਸੀ ਅਤੇ ਕੋਰਟ ਨੇ ਸਾਫ਼ ਕੀਤਾ ਹੈ ਕਿ ਅਧਿਕਾਰ ਸ਼ਰਤਾਂ ਅਤੇ ਨਿਯਮਾਂ ਹੇਠ ਹੀ ਵਰਤੇ ਜਾ ਸਕਦੇ ਨੇ, ਨਾ ਕਿ ਪ੍ਰੈਜ਼ੀਡੈਂਟ ਦੀ ਇੱਛਾ ਤੇ। ਤੁਹਾਨੂੰ ਦੱਸ ਦਈਏ, ਇਹ ਫੈਸਲਾ ਡੋਨਲਡ ਟਰੰਪ ਵੱਲੋਂ ਕੈਨੇਡਾ, ਮੈਕਸੀਕੋ ਅਤੇ ਹੋਰ ਦੇਸ਼ਾਂ ਉੱਤੇ ਲਗਾਏ ਕੁਝ ਚਰਚਿਤ ਟੈਰਿਫਸ ਨੂੰ ਸਿੱਧਾ ਚੁਣੌਤੀ ਦਿੰਦਾ ਹੈ। ਟਰੰਪ ਨੇ ਆਪਣੇ ਰਾਜ ਦੇ ਵਿੱਚ ਕੈਨੇਡਾ ਤੋਂ ਆਉਣ ਵਾਲੇ ਸਟੀਲ, ਐਲੂਮੀਨੀਅਮ ਅਤੇ ਕਾਰਸ ਤੇ ਟੈਰਿਫ ਲਗਾਏ ਸਨ, ਪਰ ਕੋਰਟ ਨੇ ਖਾਸ ਤੌਰ ਤੇ ਉਹ ਤਮਾਮ ਟੈਰਿਫਸ ਨੂੰ ਜੋ ਕਿ ਲਿਬਰੇਸ਼ਨ ਡੇ ਦੇ ਮੌਕੇ ਦੇ ਉੱਤੇ ਦੁਨੀਆ ਭਰ ਦੇ ਉੱਤੇ ਦੇਸ਼ਾਂ ਦੇ ਲਗਾਏ ਗਏ ਸੀ ਅਤੇ ਫੈਂਟਨਲ ਇਸ਼ੂ ਦਾ ਹਵਾਲਾ ਦਿੰਦਿਆਂ ਹੋਇਆਂ ਕੈਨੇਡਾ ਅਤੇ ਮੈਕਸੀਕੋ ਤੇ ਲਗਾਏ ਸੀ, ਇਹਨਾਂ ਸਭ ਨੂੰ ਕਾਨੂੰਨੀ ਤੌਰ ਦੇ ਉੱਤੇ ਗਲਤ ਦੱਸਿਆ ਹੈ। ਹੁਣ ਇਹ ਸਵਾਲ ਖੜਾ ਹੋ ਰਿਹਾ ਹੈ ਕਿ ਇਹ ਪੱਕੀ ਰੋਕ ਹੈ ਯਾਨੀ ਪਰਮਾਨੈਂਟ ਇੰਜੰਕਸ਼ਨ ਹੈ ਜਾਂ ਫਿਰ ਇਹ ਥੋੜੇ ਸਮੇਂ ਲਈ ਕੀਤਾ ਗਿਆ ਹੈ। ਹਾਲਾਂਕਿ ਇਹ ਕੇਸ ਦੋ ਵੱਖ-ਵੱਖ ਪਾਰਟੀਆਂ ਦੇ ਵੱਲੋਂ ਕੀਤਾ ਗਿਆ ਸੀ, ਇੱਕ ਵਪਾਰਕ ਬਿਜ਼ਨੈਸਸ ਦੇ ਵੱਲੋਂ ਜੋ ਇੰਪੋਰਟਸ ਤੇ ਨਿਰਭਰ ਸਨ ਤੇ ਦੂਜਾ ਇੱਕ ਦਰਜਨ ਅਮਰੀਕੀ ਰਾਜਾਂ ਦੇ ਵੱਲੋਂ। ਕੋਰਟ ਨੇ ਆਪਣੇ ਫੈਸਲੇ ਦੇ ਵਿੱਚ ਸਿਰਫ ਇਹਨਾਂ ਪਲੇਂਟਿਫਸ ਲਈ ਹੀ ਨਹੀਂ, ਸਗੋਂ ਸਾਰਿਆਂ ਵਾਸਤੇ ਇੱਕ ਪਰਮਾਨੈਂਟ ਇੰਜੰਕਸ਼ਨ ਯਾਨੀ ਕਿ ਅਸਥਾਈ ਰੋਕ ਜਾਰੀ ਕੀਤੀ ਹੈ। ਇਸ ਦਾ ਮਤਲਬ ਇਹ ਹੈ ਕਿ ਜੇ ਇਹ ਫੈਸਲਾ ਅਪੀਲ ਕੋਰਟ ਜਾਂ ਫਿਰ ਅੱਗੇ ਸੁਪਰੀਮ ਕੋਰਟ ਦੇ ਵਿੱਚ ਕਾਇਮ ਰਹਿੰਦਾ ਹੈ ਤਾਂ ਇਹ ਸਾਰੇ International Emergency Economic Powers Act ਅਧੀਨ ਟੈਰਿਫਸ ਨੂੰ ਹਮੇਸ਼ਾ ਲਈ ਰੋਕ ਦਿੱਤਾ ਜਾਵੇਗਾ, ਚਾਹੇ ਉਹ ਕਿਸੇ ਵੀ ਦੇਸ਼ ਦੇ ਉੱਤੇ ਕਿਉਂ ਨਾ ਲਗਾਏ ਗਏ ਹੋਣ। ਹਾਲਾਂਕਿ ਇਸ ਮਾਮਲੇ ਦੇ ਉੱਤੇ ਜੋ ਕਾਨੂੰਨੀ ਮਾਹਰ ਨੇ, ਉਹਨਾਂ ਦੀ ਵੀ ਪ੍ਰਤੀਕਿਰਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਸਾਹਮਣੇ ਆ ਰਹੀਆਂ ਨੇ। ਪ੍ਰੋਫੈਸਰ ਇਲਿਆ ਸੋਮਨ, ਜੋ ਕਿ ਜਾਰਜ ਮੇਸਨ ਯੂਨੀਵਰਸਿਟੀ ਦੇ ਵਿੱਚ ਕਾਨੂੰਨ ਦੇ ਪ੍ਰੋਫੈਸਰ ਨੇ ਅਤੇ ਪਲੇਂਟਿਫਸ ਵੱਲੋਂ ਉਹ ਕੋ ਕਾਉਂਸਲ ਵੀ ਹਨ, ਉਹਨਾਂ ਨੇ ਕਿਹਾ, ਕਹਿੰਦੇ ਕਿ ਇਹ ਫੈਸਲਾ ਸਿਰਫ ਅੱਜ ਦੀ ਲੜਾਈ ਨਹੀਂ ਜਿੱਤਦਾ, ਇਹ ਪੂਰੇ ਸਟਰਕਚਰ ਆਫ ਐਮਰਜੈਂਸੀ ਪਾਵਰ ਨੂੰ ਸੰਵਿਧਾਨਕ ਹੱਕ ਦੇ ਵਿੱਚ ਰੱਖਦਾ ਹੈ। ਇਹ ਰੂਲਿੰਗ ਨਾ ਸਿਰਫ ਕਹਿੰਦੇ ਬਿਜ਼ਨੈਸਸ ਲਈ ਜਿੱਤ ਹੈ, ਸਗੋਂ ਕਹਿੰਦੇ ਕੈਨੇਡਾ, ਮੈਕਸੀਕੋ, ਚਾਈਨਾ ਅਤੇ ਹੋਰ ਦੁਨੀਆ ਭਰ ਦੇ ਦੇਸ਼ਾਂ ਲਈ ਵੀ ਵੱਡੀ ਕਾਨੂੰਨੀ ਜਿੱਤ ਹੈ। ਉਹਨਾਂ ਨੇ ਤਾਂ ਇਹ ਵੀ ਕਿਹਾ, ਕਹਿੰਦੇ ਕਿ ਆਟਵਾ ਦੇ ਵਿੱਚ ਤਾਂ ਹੁਣ ਸ਼ਾਇਦ ਸ਼ੈਂਪੇਨ ਖੋਲੀ ਜਾ ਰਹੀ ਹੋਵੇ, ਕਿਉਂਕਿ ਕੋਰਟ ਨੇ ਉਹਨਾਂ ਦੇ ਵਿਰੋਧ ਨੂੰ ਸਹੀ ਠਹਿਰਾਇਆ ਹੈ। ਉੱਥੇ ਹੀ ਇਹ ਫੈਸਲਾ ਇੱਕ ਵੱਡਾ ਸੰਦੇਸ਼ ਇਹ ਵੀ ਦਿੰਦਾ ਹੈ ਕਿ ਰਾਸ਼ਟਰਪਤੀ ਦੀ ਸ਼ਕਤੀ ਲਾਭਕਾਰੀ ਹੋਣ ਦੇ ਬਾਵਜੂਦ ਅਸੀਮਤ ਨਹੀਂ ਹੋ ਸਕਦੀ। ਕੋਰਟ ਨੇ ਯਾਦ ਦਿਵਾਇਆ ਹੈ ਕਿ ਸੰਵਿਧਾਨ ਦੇ ਅਧੀਨ ਕਿਸੇ ਇੱਕ ਵਿਅਕਤੀ ਨੂੰ ਆਰਥਿਕ ਸ਼ਕਤੀਆਂ ਨਹੀਂ ਦਿੱਤੀਆਂ ਜਾ ਸਕਦੀਆਂ। ਹੁਣ ਇਹ ਫੈਸਲਾ ਅਪੀਲ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕੀਤਾ ਜਾ ਸਕਦਾ ਹੈ, ਪਰ ਇਸ ਰੂਲਿੰਗ ਨੇ ਇਹ ਸਾਬਤ ਕਰ ਦਿੱਤਾ ਕਿ ਕਨਸਟੀਟਿਊਸ਼ਨ ਅਤੇ ਕਾਂਗਰਸ ਨੂੰ ਬਾਈਪਾਸ ਕਰਕੇ ਇਕਨੋਮਿਕ ਵਾਰਫੇਅਰ ਜਾਂ ਫਿਰ ਟ੍ਰੇਡ ਪਾਲਿਸੀ ਨਹੀਂ ਚਲਾਈ ਜਾ ਸਕਦੀ। ਰੈਡ ਐਫਐਮ ਦੇ ਲਈ ਗਗਨਦੀਪ ਸਿੰਘ ਦੀ ਰਿਪੋਰਟ।